ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਪ੍ਰਬੰਧਾਂ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਇਹਨਾਂ ਦਾਅਵਿਆਂ ਦੀ ਪੋਲ ਗੁਰਾਇਆਂ ਵਿੱਚ ਚੋਰਾਂ ਨੇ ਖੋਲ੍ਹ ਕੇ ਰੱਖ ਦਿੱਤੀ ਹੈ ਅਤੇ ਨੈਸ਼ਨਲ ਹਾਈਵੇ ਦੇ ਉੱਪਰ ਹੀ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀਆਂ ਸਫਲ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਹਨਾਂ ਚੋਰੀਆਂ ਨਾਲ ਜਿੱਥੇ ਦੁਕਾਨਦਾਰਾਂ ਦਾ ਭਾਰੀ ਨੁਕਸਾਨ ਹੋ ਗਿਆ, ਉੱਥੇ ਹੀ ਪੀੜਤ ਦੁਕਾਨਦਾਰਾਂ ਨੂੰ ਜੋ ਪੁਲਿਸ ਪ੍ਰਸ਼ਾਸਨ ਤੇ ਚੋਰਾਂ ਨੂੰ ਫੜਨ ਦੀਆਂ ਉਮੀਦਾਂ ਸਨ, ਉਹ ਵੀ ਮੌਕਾ ਦੇਖਣ ਆਏ ਮੁਲਾਜ਼ਮਾਂ ਨੇ ਤੋੜ ਕੇ ਰੱਖ ਦਿੱਤੀਆਂ। ਉਲਟਾ ਦੁਕਾਨਦਾਰਾਂ ਨੂੰ ਹੀ ਕਹਿ ਦਿੱਤਾ ਕਿ ਅਗਰ ਤੁਸੀਂ ਕੋਰਟ ਕਚਹਿਰੀਆਂ ਦੇ ਗੇੜੇ ਲਗਾ ਸਕਦੇ ਹੋ ਤਾਂ ਕਾਰਵਾਈ ਕਰਵਾਓ, ਨਹੀਂ ਤਾਂ ਕਾਰਵਾਈ ਕਰਵਾਉਣ ਦੀ ਲੋੜ ਨਹੀਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੁਖਬੀਰ ਆਟੋ ਸਰਵਿਸ ਦੇ ਮਾਲਕ ਸੁਖਬੀਰ ਚੰਦ ਨੇ ਦੱਸਿਆ ਕਿ 2 ਮਹੀਨੇ ਵਿੱਚ ਦੂਸਰੀ ਵਾਰ ਉਸ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਚੋਰ ਦੁਕਾਨ ਵਿੱਚੋਂ welding set, drill machine, grinder, ਤਾਰਾਂ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ। ਉਹਨਾਂ ਪੁਲਿਸ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਚੋਰਾਂ ਨੂੰ ਫੜਨ ਵਿੱਚ ਪੂਰੀ ਤਰ੍ਹਾਂ ਨਾਲ ਫੇਲ ਸਾਬਤ ਹੋ ਰਹੀ ਹੈ ਤੇ ਉਲਟਾ ਉਹਨਾਂ ਨੂੰ ਹੀ ਪਰੇਸ਼ਾਨ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਇਸੇ ਤਰ੍ਹਾਂ ਹੀ ਚੋਰ ਹੋਰ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਕੰਧ ਵਿੱਚ ਸੰਨ੍ਹ ਲਗਾ ਕੇ ਅੰਦਰੋਂ ਨਕਦੀ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ।
ਇਹ ਰਾਤ ਨੂੰ ਜਿੱਦਾਂ ਰਾਤ ਦੀ ਚੋਰੀ ਹੋਈ ਹੋਆ, ਜਿੱਦਾਂ ਵੀ ਹੁਣ ਮੈਂ ਸਵੇਰੇ ਗਿਆ ਸੀਗਾ ਪੁਲਿਸ ਵਾਲਿਆਂ ਨੂੰ ਦਰਖਾਸਤ ਲਗਾਉਣ, ਉਹ ਵੀ ਆ ਕੇ ਮੌਕਾ ਦੇਖ ਕੇ ਚਲੇ ਗਏ ਆ ਤੇ ਉਹਨੇ ਕੋਈ ਕਾਰਵਾਈ ਨਹੀਂ ਪਹਿਲਾਂ ਕੀਤੀ। ਪਹਿਲਾਂ ਦੋ ਜਣੇ ਆਏ ਸੀਗੇ, ਪਹਿਲਾਂ ਵੀ ਉਹ 2 ਮਹੀਨੇ ਪਹਿਲਾਂ ਚੋਰੀ ਹੋ ਗਈ ਆ, ਉਦੋਂ ਵੀ ਨਹੀਂ ਕੋਈ ਕਾਰਵਾਈ ਕੀਤੀ ਤੇ ਹੁਣ ਫੇਰ ਹੋ ਗਈ ਦੁਬਾਰਾ ਚੋਰੀ। ਤੇ ਹੁਣ ਮੈਨੂੰ ਕਹਿੰਦੇ ਆ ਕਿ ਵੀ ਜੇ ਤੁਹਾਡੇ ਨਾਲ ਕੋਈ ਲਾਗ ਡਾਟ ਹੈਗੀ ਆ, ਤੁਸੀਂ ਸਾਨੂੰ ਦੱਸੋ, ਆਪਾਂ ਉਹ ਬੰਦਾ ਲਿਆਉਂਦੇ ਆ ਫੜ ਕੇ, ਵੀ ਜੇ ਤਾਂ ਤੁਸੀਂ ਨਹੀਂ ਕਰ ਸਕਦੇ ਵੀ ਅਸੀਂ ਕੁਛ ਨਹੀਂ ਕਰ ਸਕਦੇ। ਤੇ ਇੱਥੋਂ ਸਮਾਨ ਲੈ ਗਏ, ਜਿੱਦਾਂ ਵੈਲਡਿੰਗ ਸੈੱਟ ਦੀਆਂ ਤਾਰਾਂ, ਲੀਡਰ ਲੂਡਰ ਲੈ ਗਏ ਚੁੱਕ ਕੇ, ਵੈਲਡਿੰਗ ਸੈੱਟ ਲੈ ਗਏ ਤੇ ਡਰਿੱਲ ਮਸ਼ੀਨ ਲੈ ਗਏ ਤੇ ਗ੍ਰਾਈਂਡਰ ਲੈ ਗਏ ਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੇਖ ਲਓ ਜੀ, 10 ਕੁ ਹਜ਼ਾਰ ਦਾ ਨੁਕਸਾਨ ਅੱਜ ਐਤਕੀ ਹੋ ਗਿਆ, 20,000 ਦਾ ਪਹਿਲਾਂ ਹੋ ਗਿਆ 2 ਮਹੀਨੇ ਪਹਿਲਾਂ। ਉਦੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਕਾਰਵਾਈ। ਹੁਣ ਵੀ ਪੁਲਿਸ ਵਾਲਾ ਇੱਕ ਨਵਾਂ ਆਇਆ ਤੇ ਉਹ ਵੀ ਇਹੀ ਗੱਲ ਕਹਿੰਦਾ, ਕਹਿੰਦਾ ਕਿ ਜੀ ਬਈ ਜੇ ਤਾਂ ਤੁਸੀਂ ਕੋਰਟ ਦੇ ਵਿੱਚ ਜਾ ਸਕਦੇ ਆ ਸਾਨੂੰ ਦੱਸੋ, ਜੇ ਨਹੀਂ ਜਾ ਸਕਦੇ ਤਾਂ ਵੀ ਦੱਸੋ। ਅਸੀਂ ਕਿਹਾ ਵੀ ਤੁਸੀਂ ਬੰਦਾ ਸਾਨੂੰ ਦਿਖਾ ਲਓ ਕਿਹੜਾ ਬੰਦਾ ਆ, ਵੀ ਪੇਸ਼ ਮੇਰੇ ਕੋਲ ਸਾਡੇ ਕੋਲ ਕਰੋ, ਵੀ ਇਹ ਬੰਦਾ ਤੁਹਾਡੇ ਕਹਿੰਦਾ ਵੀ ਮੈਂ ਚੋਰੀ ਕੀਤੀ ਆ, ਵੀ ਅਸੀਂ ਕੋਰਟ ਦੇ ਵਿੱਚ ਜਾਣ ਨੂੰ ਤਿਆਰ ਹਾਂ। ਲੇਕਿਨ ਉਹ ਬੰਦਾ ਸਾਨੂੰ, ਉਹ ਜਿਹੜਾ ਪੁਲਿਸ ਵਾਲਾ, ਉਹ ਸਾਨੂੰ ਇੱਦਾਂ ਕਹਿੰਦਾ ਵੀ ਤੁਸੀਂ ਵੀ ਜੇ ਤੁਸੀਂ ਨਹੀਂ ਵੀ ਜਾ ਸਕਦੇ ਵੀ ਜੀ ਵੀ ਕੋਈ ਕਾਰਵਾਈ ਨਹੀਂ ਕਰ ਸਕਦੇ ਜੀ।
ਵਾਰਦਾਤ ਭਾਜੀ ਆਹ ਕੰਧ ਪਾੜ ਕੇ ਤਿੰਨਾਂ ਦੁਕਾਨਾਂ ਦੀ ਚੋਰੀ ਕਰ ਲਈ ਆ। ਸਮਾਨ ਸਮੂਨ ਲੈ ਗਏ ਚੱਕ ਕੇ, ਜਿੱਦਾਂ ਰੇਡੀਏਟਰ ਵਗੈਰਾ ਸੀਗੇ, ਤਾਂ ਪਿੱਤਲ ਦੇ ਕੁਛ, ਜਿੱਦਾਂ ਕਬਾੜ ਪੁਰਾਣਾ ਪਿਆ ਸੀਗਾ ਉਹ ਲੈ ਗਏ। ਆਹ ਗੈਸ ਵੈਲਡਿੰਗ ਦਾ ਸਮਾਨ ਲੈ ਗਏ ਸੀਗਾ, 7,000 ਰੁਪਈਆ ਪਿਆ। ਉਹ ਵੀ ਸਮਾਨ ਅੱਜ ਲੈਣ ਆਉਣਾ ਸੀ, ਉਹਨੂੰ ਦੇਣੇ ਸੀ ਜਿਹਨੇ ਸਮਾਨ ਲੈ ਕੇ ਆਉਣਾ ਸੀਗਾ, ਉਹ ਵੀ ਲੈ ਗਏ।
ਕਿੰਨੀਆਂ ਦੁਕਾਨਾਂ ਟੋਟਲ ਚੋਰੀ ਹੋਈ ਹੈ ਭਾਜੀ ਇਹ?
ਤਿੰਨ ਦੁਕਾਨਾਂ ਦੀਆਂ ਭਾਜੀ ਕੰਧਾਂ ਪਾਟੀਆਂ ਆ।
ਕਿੰਨਾ ਕੁ ਨੁਕਸਾਨ ਤੁਹਾਨੂੰ ਲੱਗਦਾ ਹੋਇਆ?
ਭਾਜੀ ਨੁਕਸਾਨ ਤਾਂ ਹੁਣ ਬਾਅਦ 'ਚ ਹੀ ਪਤਾ ਲੱਗਣਾ, ਹੁਣ ਯਾਨੀ ਜਿਹੜਾ ਦੀਂਹਦਾ ਆ ਉਹ 25-30 ਕੁ ਹਜ਼ਾਰ ਦਾ ਹੈਗਾ।
ਆਪਣਾ ਇੱਥੇ ਇੱਕ ਤੁਸੀਂ ਦੱਸਦੇ ਪਏ ਫੋਨ ਵਗੈਰਾ ਪਿਆ, ਉਹ ਉਹਨਾਂ ਦਾ ਹੀ ਹੈ?
ਆਹ ਪਿਆ ਭਾਜੀ ਫੋਨ, ਕੱਢ ਕੇ ਗਿਆ।
ਅੱਛਾ, ਇਹ ਉਹਨਾਂ ਦਾ ਹੀ ਹੈ?
ਹਾਂਜੀ।
ਕਦੋਂ ਤੁਹਾਨੂੰ ਹੁਣ ਸਵੇਰੇ ਜਦੋਂ ਦੁਕਾਨ ਖੁੱਲੀ ਉਦੋਂ ਪਤਾ ਲੱਗਾ ਜੀ?
ਨਹੀਂ, ਮੇਰਾ ਗਵਾਂਢੀ ਪਹਿਲਾਂ ਆਇਆ ਜਿਹਨਾਂ ਦੀ ਉਹ ਦੁਕਾਨ ਹੈ, ਉਹਨੇ ਆ ਕੇ ਮੈਨੂੰ ਫਿਰ ਫੋਨ ਕੀਤਾ, ਫਿਰ ਮੈਂ ਤਾਂ ਬਾਅਦ ਚ ਆਇਆ।
ਇੱਥੇ ਜਦੋਂ ਮੈਂ ਆਇਆ ਤਾਂ ਮੈਂ ਤੇ ਗੇਟ ਖੋਲ੍ਹਿਆ ਤੇ ਅੰਦਰ ਲੋ ਹੋਈ ਸੀਗੀ, ਉੱਪਰ ਨੂੰ ਦੇਖਿਆ ਤੇ ਛੱਤ ਪੱਟੀ ਸੀਗੀ ਤੇ ਅੰਦਰ ਲਵਾਰੀ ਖੁੱਲੀ ਪਈ ਆ। ਇਧਰੋਂ ਬੈਡਾਂ ਖੜੇ ਦੀ ਲੀਡ ਸਾਰੀ 30-35 ਫੁੱਟ ਦੀ ਸੀਗੀ ਤਾਂਬੇ ਦੀ, ਉਹ ਸਾਰੀ ਲੈ ਗਏ ਆ ਵੱਢ ਕੇ। ਤੇ ਹੋਰ ਪਿੱਤਲ ਦੀਆਂ ਟੂਟੀਆਂ ਪਈਆਂ ਸੀਗੀਆਂ, ਉਹ ਲੈ ਗਏ ਆ। ਬਾਕੀ ਹਜੇ ਪਤਾ ਨਹੀਂ, ਹਜੇ ਸਮਾਨ ਚੱਕ ਕੇ ਦੇਖਾਂਗੇ ਫੇਰ ਪਤਾ ਲੱਗੂ।
ਕੈਸ਼ ਵਗੈਰਾ ਵੀ ਸੀ ਤੁਹਾਡਾ ਵੀ ਕੁਛ?
ਨਹੀਂ, ਕੈਸ਼ ਨਹੀਂ ਸੀਗਾ ਕੋਈ ਵੀ।
ਮੰਗ ਕੀ ਕਰਦੇ ਆ?
ਮੰਗ ਉਹ ਫੋਨ ਛੱਡ ਗਏ, ਫੋਨ ਤੋਂ ਵੈਰੀਫਿਕੇਸ਼ਨ ਕਰਨ ਉਹਦੀ ਵੀ ਕੌਣ ਹੈਗਾ ਕੌਣ ਨਹੀਂ, ਕਿਹੜਾ ਕਰਕੇ ਗਿਆ, ਉਹ ਤੋਂ ਫੋਨ ਤੋਂ ਤਾਂ ਪਤਾ ਲੱਗ ਸਕਦਾ।
ਹੂੰ।